ਬਾਈ ਆਲੇ ਦੁਆਲੇ ਨਾ ਤਾਂ ਕੋਈ ਬਾਜ਼ਾਰ ਆ, ਨਾ ਹੀ ਕੋਈ ਦੁਕਾਨ ਆ, ਪਰ ਇੱਥੇ ਕੱਪੜੇ ਨੇ ਸਸਤੇ ਕੱਪੜੇ, ਵੈਰਾਈਟੀ ਬਾਹਲੀ ਘੈਂਟ ਆ। ਹੁਣ ਤੁਸੀਂ ਆਖੋਗੇ ਇੱਥੇ ਕੱਪੜੇ ਕਿਵੇਂ ਆ ਜਾਣਗੇ? ਕਿੰਨੇ ਰੁਪਏ ਤੋਂ ਪੈਂਟ ਸ਼ੁਰੂ ਆ ਬਾਈ ਜੀਨ ਦੀ?
100 ਰੁਪਏ ਤੋਂ ਜੀ।
ਸਿਰਫ 100 ਰੁਪਏ ਤੋਂ ਪੈਂਟ ਸ਼ੁਰੂ। 100 ਰੁਪਏ ਦੀਆਂ ਆਹ ਸ਼ਰਟਾਂ ਆ ਗਈਆਂ, ਇਹਦਾ ਪੂਰੀਆਂ ਘੈਂਟ ਪਈਆਂ ਨੇ ਬਈ।
ਹਾਂਜੀ ਹਾਂਜੀ। ਹਾਂ ਵੀਰੇ, ਐਕਸਪੋਰਟ ਵਾਲੀ ਸ਼ਰਟ ਹੋਊਗੀ, ਚੈੱਕ ਕਰੋ ਜੀ।
ਹਾਂ, ਮੰਜੇ ਭਰੇ ਪਏ ਨੇ, ਅੰਦਰ ਦਿਖਾ ਦੇ ਬਈ।
ਸਰਪੰਚ ਦੇਖੀ ਲੂ ਲੱਗੇ ਨੇ ਵਿੱਚ, ਲੂ ਸ਼ਰਟ ਦੇ ਵਿੱਚ।
ਦੇਖੋ ਜੀ, ਘੱਟੋ ਘੱਟ ਕਿੱਲੇ ਤੋਂ ਸ਼ੋਰੂਮ ਆ।
ਇਹ 100 ਰੁਪਏ ਚ ਹੈ ਜੀ ਸਾਰੇ।
ਜਿਵੇਂ ਆਹ ਕੋਟ ਆ ਗਏ ਬਈ, ਪੂਰੇ ਘੈਂਟ ਨੇ।
200 ਰੁਪਏ, 200 ਦਾ ਜੀ।
ਕਿੰਨੇ ਦਾ? 200 ਰੁਪਏ ਦਾ ਕੋਟ। ਜੇ ਤੁਸੀਂ ਇੱਥੇ ਆ ਗਏ ਨਾ, 1000 ਰੁਪਏ ਚ ਮਿਲਦਾ, ਸਾਰੇ ਟੱਬਰ ਦੇ ਕੱਪੜੇ ਲੈ ਜਾਓਗੇ। ਆਹ ਦੇਖੋ ਕੋਟ ਕਿੰਨਾ ਘੈਂਟ ਆ।
ਆ ਚੈੱਕ,
ਇਹ ਹੈਗਾ ਤਾਂ ਪੁਰਾਣਾ ਬਈ, ਹਨਾ,
ਇਹ ਐਕਸਪੋਰਟ ਵਾਲਾ ਹੁੰਦਾ ਜੀ। ਇਹ ਚੈੱਕ ਕਰੋ ਜੀ, ਸਾਰਾ ਮੰਨ ਲਓ ਬ੍ਰਾਂਡਡ ਹੁੰਦਾ ਜੀ।
ਯਾਨੀ ਕਿ ਪੰਜ ਚਾਰ ਵਾਰ ਪਾਇਆ ਹੁੰਦਾ ਅਗਲੇ ਨੇ।
ਹਾਂ ਜੀ ਹਾਂ, ਚੈੱਕ ਕਰੋ ਜੀ।
ਆਹ ਦੇਖੋ ਬਈ,
ਇਹ ਸਾਰਾ 200 ਚ ਹੈ ਜੀ, ਜਿਹੜਾ 5-5 4-400 ਚ ਵਿਕਦਾਗਾ ਸੇਲਾਂ ਤੇ, ਸਿਰਫ 200 ਚ ਹੈ ਜੀ।
ਹਾਂ ਹਾਂ, ਆਹ ਦੇਖੋ ਜੀ, ਸਾਰਾ ਕੁਝ ਦਿਖਾਵਾਂ।
ਗੂਟ ਪੈ ਗੂਟ ਸਰਪੰਚ।
ਜਿਵੇਂ ਬਈ ਆਹ ਸ਼ਰਟਾਂ ਨਵੀਆਂ ਆ ਗਈਆਂ ਹਨਾ, ਇਹ ਕਿੰਨੇ ਰੁਪਏ ਤੋਂ ਸ਼ੁਰੂ ਆ?
ਆ ਚੈੱਕ ਕਰੋ ਜੀ। ਹਾਂਜੀ ਸਰ, ਸਵੈਟ ਸ਼ਰਟ ਇਹ 350 ਦੀ ਸਵੈਟ ਆ ਜੀ, ਇਹ 350 ਵਾਲੀ ਹੈ ਜੀ।
ਅੱਛਾ, ਜਿਵੇਂ ਬੂਟ ਆ ਗਏ, ਬੂਟ ਕਿੰਨੇ ਰੁਪਏ ਤੋਂ?
ਆ ਚੈੱਕ ਕਰੋ ਜੀ, 400 ਚ ਇੰਪੋਰਟਡ ਬੂਟ ਆ ਜੀ।
400 ਰੁਪਏ ਦਾ ਬੂਟ ਸਿਰਫ ਹੈ। ਕਿੱਥੇ ਆਪਾਂ?
ਆ ਚੈੱਕ ਕਰੋ,
ਲੋਕੇਸ਼ਨ ਦੱਸ ਦਿਓ ਬਈ ਇੱਕ ਵਾਰ, ਲੋਕੇਸ਼ਨ ਦੱਸ ਦਿਓ ਇੱਕ ਵਾਰ ਬਈ।
ਚੈਂਪੀਅਨ ਦਾ ਜੀ। ਇਹ ਜੀ ਮਲੇਰਕੋਟਲੇ ਤੋਂ ਰਾਏਕੋਟ ਰੋਡ ਆ ਜੀ, ਨੇੜੇ ਪਿੰਡ ਖੁਰਦ ਜੀ, ਸਾਹਮਣੇ ਸੰਧੂ ਕਲਾੜ ਆ।
ਆ ਜਾਓ ਅੱਗੇ ਹੋਰ ਦਿਖਾਉਣੇ, ਹਾਲੇ ਬੱਸ ਨਹੀਂ ਹੋਈ।
ਆ ਜੀ।
ਆ ਜਾਓ ਬਈ। ਆਹ ਦੇਖੋ, ਜਿਵੇਂ ਆਹ ਕੋਟੀਆਂ ਆ ਗਈਆਂ ਬਈ, ਇਹ ਨਵੀਆਂ ਨੇ,
ਇਹ ਜੀ ਏ ਗ੍ਰੇਡ ਚ ਆ, ਨਵੇਂ ਪੀਸ ਹੋਣਗੇ ਜੀ, ਹੋ ਐਕਸਪੋਰਟ ਵਾਲੀ, ਨਵੇਂ ਪੀਸ ਨੇ ਜੀ ਸਾਰੇ।
ਇਹਦਾ ਜਮੀ ਨਵੇਂ ਵਰਗੇ ਨੇ ਬਈ।
ਆ ਚੈੱਕ ਕਰੋ ਜੀ, 400 ਚ।
ਅੱਛਾ, ਇਹ 400 ਰੁਪਏ ਨੂੰ। ਆਹ ਦੇਖੋ ਬਈ, ਇਸ ਤਰ੍ਹਾਂ ਦੀਆਂ ਕੋਟੀਆਂ 400 ਰੁਪਏ।
ਇਹ ਕੋਈ ਇਹ ਯੂਜ਼ ਨਹੀਂ ਹੈਗੀ ਜੀ, ਹੈ ਐਕਸਪੋਰਟ ਵਾਲੀ ਆ ਪਰ ਵਿਦਆਊਟ ਯੂਜ਼ ਆ ਜੀ। ਇਹ ਵਿੱਚ ਕਹਿ ਦਿੰਦੇ ਨੇ ਵੀ ਸਾਰਾ ਯੂਜ਼ ਹੁੰਦਾ ਐਕਸਪੋਰਟ ਵਾਲਾ, ਪਰ ਫਰੈਸ਼ ਵੀ ਆਉਂਦਾ ਜੀ ਇਹਦੇ ਚ।
ਅੱਛਾ, ਆਹ ਦੇਖ ਲਓ ਬਈ, ਇੱਧਰ ਆ ਜਾਓ, ਹੋਰ ਅੱਗੇ ਦਿਖਾਉਣੇ ਹੈਗੇ। ਜਿਵੇਂ ਆਹ ਕੀ ਆ ਗਏ ਟਰੈਕ ਸੂਟ ਬਈ,
ਇਹ ਜੀ ਅੱਪਰ ਆ ਗਏ ਜੀ ਜੈਂਟਸ।
ਇਹ ਨਵੇਂ ਆ ਗਏ।
ਹਾਂ, ਇਹ 350 ਤੋਂ ਸਟਾਰਟ ਹੋ ਜਾਂਦੇ ਨੇ ਜੀ। ਆਹ 500-500 ਵਾਲੇ ਅੱਪਰ ਨੇ ਜੀ, ਜਿੰਨੇ ਵੀ ਲੱਗੇ ਨੇ 10 ਵੈਰਾਈਟੀਆਂ ਨੇ, ਸਾਰੇ 500-500 ਚ ਆ ਜੀ।
ਹਾਂ, 500-500 ਨੂੰ।
ਹਾਂਜੀ ਸਰ, ਹਾਂ
ਇੱਥੇ ਆ ਜਾਓ ਬਈ, ਤੁਹਾਨੂੰ ਕੱਪੜੇ ਬਹੁਤ ਘੈਂਟ ਤੇ ਬਹੁਤ ਸਸਤੇ ਮਿਲਣਗੇ। ਜਿਵੇਂ ਆਹ ਕੋਟ ਐਕਸਪੋਰਟ ਵਾਲੇ ਆ ਗਏ ਬਈ, ਇਹ ਫਿਰ
ਹਾਂ ਜੀ ਹਾਂ। ਇਹ ਸਾਰੇ ਜੀ 500 ਤੋਂ 600 ਦੀ ਰੇਂਜ ਚ ਆ ਜਾਂਦੇ ਨੇ, ਕੋਈ ਡਿਫੈਕਟ ਨਹੀਂ ਹੋਊਗਾ। ਆ ਚੈੱਕ ਕਰੋ ਜੀ, ਬਲੈਕ ਯਾਕ ਦਾ ਓਰੀਜਨਲ ਪੀਸ ਆ ਜੀ।
ਹਾਂ ਓਰੀਜਨਲ ਬਈ, ਬ੍ਰਾਂਡ ਆ ਕੋਈ ਨਹੀਂ,
ਹਾਂ, ਕੁਆਲਿਟੀ ਚੈੱਕ ਕਰੋ ਜੀ, ਮਾਈਨਸ ਡਿਗਰੀ ਚ ਪਾਉਣ ਵਾਲੀਆਂ ਆਈਟਮਾਂ ਨੇ ਜੀ ਇਹ ਸਾਰੀਆਂ।
ਆਹ ਤਾਂ ਭਾਰੀ ਬਹੁਤ ਆ ਬਈ। ਇਹ 500-500 ਨੂੰ।
ਹਾਂ, ਚੈੱਕ ਕਰੋ ਜੀ। ਇਹ ਜੀ ਕੋਈ 500, ਕੋਈ 600।
ਲਾਲਾ ਤੂੰ ਕਿਉਂ ਪਾਈ ਜਾਂਦਾ?
ਚੈੱਕ ਕਰੋ ਜੀ।
ਸਰਪੰਚ ਰੰਗ ਸੋਹਣਾ ਗਾ।
ਆ ਲੈ ਲਾ ਫਿਰ, ਸੋਹਣਾ ਘੈਂਟ ਲੱਗਿਆ। ਦੇਖੋ ਜੀ, ਇਹ 500 ਨੂੰ ਬਈ।
ਹਾਂ ਜੀ ਹਾਂ, ਆਹ ਚੈੱਕ ਕਰੋ ਜੀ, ਆ ਨਾਈਕੀ ਦਾ ਓਰੀਜਨਲ ਪੀਸ ਆ ਜੀ। ਕੋਈ ਐਦਾਂ ਨਹੀਂ ਵੀ ਆਪਾਂ ਕੋਈ ਉਹ ਕਰ ਲਏ ਜੀ, ਕੋਈ ਪੀਸ ਚੱਕ ਲਓ ਜੀ।
ਹਾਂ, ਇਹ ਸਾਰਾ ਬਾਹਰੋਂ ਹੀ ਮੰਗਵਾਉਣੇ ਮਾਲ ਬਈ ਹੈ।
ਆਹ ਦੇਖੋ ਜੀ, ਹਾਂ, ਆਹ ਪਿਓਰ ਲੈਦਰ ਚ ਆ।
ਆਹ ਦੇਖੋ ਜੀ, ਮੈਨਸ ਵਾਲੇ ਕੋਟ
ਆਹ ਨੀਫਾ ਦਾ ਪੀਸ ਆ ਜੀ ਓਰੀਜਨਲ।
ਓਰੀਜਨਲ। ਹੋਰ ਦਿਖਾਈ ਅੱਗੇ ਬਈ, ਆ ਜਾਓ। ਇਹ ਬੱਚਿਆਂ ਵਾਲੀਆਂ ਆ ਗਈਆਂ ਕੋਟੀਆਂ ਬਈ 250 ਰੁਪਏ ਨੂੰ, 250 ਰੁਪਏ।
ਹਾਂਜੀ ਹਾਂ ਜੀ ਹਾਂ, ਇਹ ਅੰਗੂਰਾ ਵੂਲ, ਅੰਗੂਰਾ ਵੂਲ। ਹਾਂਜੀ ਹਾਂ, ਬੱਚੇ ਦੀ।
ਤੇ ਆਹ ਬਈ, ਆਹ ਦੇਖੋ ਬਈ, ਜਿਵੇਂ ਆਹ ਕੋਟ ਪਏ ਨੇ ਬਈ, ਇਹ ਕਿੰਨੇ ਕਿੰਨੇ ਕੁ ਦੇ ਨੇ?
ਹਾਂਜੀ ਹਾਂਜੀ, ਇਹ ਸਵੈਟ ਆ ਜੀ। ਆ ਜੀ, ਇਹ 400-400 ਚ ਜੀ।
400-400 ਨੂੰ। ਤੁਸੀਂ ਇੱਥੇ ਆ ਗਏ ਨਾ, ਬਹੁਤ ਜ਼ਿਆਦਾ ਕੱਪੜਾ ਪਿਆ ਹੈਗਾ।
ਉਹ ਫਰੈਸ਼ ਚ ਬੱਚਿਆਂ ਦੇ ਕੋਟ ਆ ਗਏ ਜੀ 350 ਚ ਜੀ।
ਅੱਛਾ,
600 ਤੋਂ 700 ਰੁਪਏ ਵਿਕਣ ਵਾਲੇ ਕੋਟ 350 ਰੁਪਏ।
350 ਰੁਪਏ ਚ ਇਸ ਤਰ੍ਹਾਂ ਦੇ ਕੋਟ ਮਿਲਣਗੇ ਤੁਹਾਨੂੰ।
ਵਿੱਚੋਂ ਫਰ ਚੈੱਕ ਕਰੋ ਜੀ।
ਆਹ ਦੇਖੋ ਜੀ, ਬੱਚੇ ਨੂੰ ਠੰਡ ਨਹੀਂ ਲੱਗੂ ਬਈ, ਇੰਨਾ ਘੈਂਟ ਕੱਪੜਾ ਹੈਗਾ।
ਲਓ ਜੀ,
ਆਹ ਦੇਖੋ, ਆਹ ਪੈਂਟਾਂ ਪਈਆਂ ਨੇ 350 ਨੂੰ ਜੀਨ ਦੀ ਪੈਂਟ। ਆਹ ਦੇਖੋ, ਇਹ ਵੀ ਸਪੈਸ਼ਲ ਬੱਚਿਆਂ ਦੇ ਕੱਪੜੇ। ਆਹ 500-500 ਨੂੰ ਕੋਟ ਭੈਣਾਂ ਵਾਸਤੇ।
ਆਹ ਬਾਈ ਸਪੈਸ਼ਲ ਲੇਡੀਜ਼ ਹੀ ਆ ਗਏ।
ਹਾਂ ਜੀ ਹਾਂ, 1000 1000 1100 1100 ਦਾ ਵਿਕਣ ਵਾਲਾ ਕੋਟ ਸਿਰਫ 500 ਜੀ। ਵਿੱਚੋਂ ਕੁਆਲਿਟੀ ਚੈੱਕ ਕਰੋ ਜੀ, ਫਰੈਸ਼ ਫਰੈਸ਼ ਜੀ, ਚਾਹੇ ਜਿਪ ਆ ਚਾਹੇ ਲੌਕ ਆ।
ਇਹ ਤਾਂ ਫਰੈਸ਼ ਨੇ ਬਈ ਜਮਾ। ਆਹ ਦੇਖੋ ਬਈ, ਆਹ ਕੋਟ 500 ਰੁਪਏ ਦਾ, 500 ਰੁਪਏ ਦੇ ਇਸ ਤਰ੍ਹਾਂ ਦੇ ਕੋਟ।
ਦੇਖ ਲਓ ਜੀ, ਦੇਖ ਲਓ।
ਦੇਖੋ ਜੀ ਦੇਖੋ, ਇਸ ਤਰ੍ਹਾਂ ਦੇ ਬਹੁਤ ਪਿਆਰੇ ਕਲਰ ਨੇ। ਹੁਣ ਆ ਜਾਓ ਅੰਦਰ, ਅੰਦਰ ਵੀ ਬਹੁਤ ਪਿਆਰੇ, ਹੋਰ ਪ੍ਰੋਡਕਟ ਵੀ ਦਿਖਾਉਣਾ।
ਆਹ 400 ਚ ਪੈਂਟ ਆ ਜੀ ਇੱਧਰ।
ਜਿਵੇਂ ਜਰਾਬਾਂ ਨੇ, ਇਹ ਕਿਵੇਂ ਲੱਗਦੀਆਂ ਬਈ?
ਇਹ 100 ਰੁਪਏ ਦਾ ਸੈੱਟ ਆ ਜੀ, ਇੱਕ 60 ਰੁਪਏ ਦਾ ਸੈੱਟ ਆ ਜੀ, ਇੱਕ 80 ਰੁਪਏ ਦਾ ਸੈੱਟ ਆ ਜੀ।
ਅੱਛਾ, 80 ਰੁਪਏ ਨਾਲ ਮੰਨ ਲਓ ਕਿੰਨੇ ਦੀ ਪੈਗੀ ਫਿਰ? 20 ਕੁ ਰੁਪਏ ਦੀ ਪੈਗੀ ਉਹਦੇ ਨਾਲ, 20 25 ਦੀ।
ਹਾਂ ਜੀ ਹਾਂ ਜੀ ਹਾਂ, ਫਰੈਸ਼।
ਸਰਪੰਚ ਲੇਡੀਜ਼ ਪਰਸ ਪਏ ਲੇਡੀਜ਼।
ਹਾਂ, ਆਹ ਦੇਖੋ ਜੀ, ਇਧਰ ਪਰਸਾਂ ਦੀ ਵੈਰਾਈਟੀ ਪਈ ਆ। ਪਰਸ ਕਿੰਨੇ ਰੁਪਏ ਤੋਂ ਸ਼ੁਰੂ ਆ ਬਈ?
200 ਰੁਪਏ ਤੋਂ ਜੀ, 100 ਰੁਪਏ ਤੋਂ ਜੀ।
ਆਹ ਕੈਪ ਦੇਖੋ ਜੀ, ਆਹ ਬੱਚਿਆਂ ਦੇ ਕੋਟ, ਇਹ ਕਿੰਨੇ ਦਾ ਜੀ?
ਇਹ ਜੀ ਬਲੇਜ਼ਰ ਆ ਗਿਆ ਜੀ, ਇਹ 400 ਤੋਂ ਸਟਾਰਟਿੰਗ ਹੈ ਜੀ, ਸਾਈਜ਼ ਵਾਈਜ਼ ਰੇਟ ਆ ਜੀ ਇਹਦਾ।
ਕੁੱਲ 400 ਤੋਂ
ਹਾਂ ਜੀ ਹਾਂ, ਸਾਈਜ਼ ਦੇ ਵਾਈਜ਼
ਆ ਜਾ,
ਸਰਪੰਚ ਦੰਦਲਾ ਪਾਉਣ, ਦੰਦਲਾ ਪਾਊ ਬਾਈ ਦਾ।
ਰੇਟ ਆ।
ਆਹ ਦੇਖ, ਇਹ ਜੇ ਚੱਪਲਾਂ ਇਹ ਬਈ,
ਇਹ 200 ਰੁਪਏ ਤੋਂ ਸਟਾਰਟਿੰਗ ਹੈ ਜੀ, 500 ਰੁਪਏ ਤੱਕ ਹੈ ਜੀ ਇਹਦੇ ਚ।
ਆ ਦੇ ਗਰਮ ਚੱਪਲਾਂ ਜਿਹੜੇ ਅੰਦਰ ਕਮਰਿਆਂ 'ਚ ਪਾਉਣ ਨੇ।
ਹਾਂ ਜੀ ਹਾਂ,
ਜਿਵੇਂ ਬਈ ਆਹ ਕੋਟ ਆ ਗਿਆ ਬੱਚਿਆਂ ਦਾ, ਫਰੈਸ਼ ਆ ਹਨਾ ਇਹ?
ਬਿਲਕੁਲ ਫਰੈਸ਼ ਆਪਦਾ ਤਿਆਰ ਕਰਵਾਇਆ ਮਾਲ ਜੀ, ਕੁਆਲਿਟੀ 'ਚ ਕੋਈ ਕੰਪਰੋਮਾਈਜ਼ ਨਹੀਂ।
ਹਾਂ ਰੇ
ਬਾਕੀ ਗੱਲ ਰਹੀ ਰੇਟ ਦੀ ਜੀ, ਆਪਣੇ ਹਰ ਟੇਬਲ ਤੇ ਡਿਸਪਲੇ ਰੇਟ ਲੱਗਿਆ ਹੋਊ ਜੀ। ਕੋਈ ਵੀ ਜਿੱਦਾਂ ਸਾਈਜ਼ ਵਾਈਜ਼ ਆ, ਹਰ ਚੀਜ਼ ਤੇ ਰੇਟ ਲੱਗਿਆ ਹੋਊ ਜੀ। ਕੋਈ ਇਦਾਂ ਨਹੀਂ ਵੀ ਵੀਡੀਓ 'ਚ ਆਪਾਂ ਰੇਟ ਵੇਖਦੇ ਆ ਤਾਂ ਇੱਥੇ ਆ ਕੇ ਕੁਛ ਹੋਰ ਮਿਲੇ, ਜੋ ਵੀਡੀਓ 'ਚ ਆ ਉਹੀ ਇੱਥੇ ਮਿਲੂ ਜੀ ਆਪਾਂ ਨੂੰ।
ਹਾਂ, ਇਸ ਤਰ੍ਹਾਂ ਦੀਆਂ ਲੋਰਾਂ ਤੁਹਾਨੂੰ ਮਿਲਣੀਆਂ 150-150 ਰੁਪਏ ਦੀਆਂ। ਆਹ ਚੈੱਕ ਕਰ ਲਓ, ਜਿਵੇਂ ਆਹ ਲੋਰਾ ਬਈ।
ਸਰਪੰਚ ਓਏ ਆ ਮੈਂ ਪੁਸ਼ਪਾ ਖਾਤਰ ਲਿਆ ਤੀ ਭਾਈ, ਬਾਹਰੋਂ ਤਾਂ ਇਹ 5000 ਦਾ ਮਿਲਿਆ ਸੀਗਾ, ਬਾਈ ਨੂੰ ਪੁੱਛੀ ਕਿੰਨੇ ਦਾ ਗਾ?
ਬਈ ਆਪਾਂ ਕਿੰਨੇ ਦਾ ਬਈ?
ਇਹ 700 ਰੁਪਏ ਦਾ ਜੀ।
ਆਹ ਦੇਖੋ,
ਲੈ ਕੁੱਲ 700 ਦਾ ਕਮਾਲ ਆ ਯਾਰ।
ਹਾਂ ਜੀ ਹਾਂ,
ਜਿਵੇਂ ਬਈ ਆਹ ਲੋਰਾਂ ਨੇ, ਆਹ ਕਿੰਨੇ ਕਿੰਨੇ ਦੇ ਨੇ?
ਇਹ ਜੀ ਸਾਈਜ਼ ਦੇ ਅਕੋਰਡਿੰਗ ਆ ਇਹ 350 ਰੁਪਏ, 38 ਨੰਬਰ।
350 ਰੁਪਏ ਲੋਰ।
ਇਹਦੇ ਵਿੱਚੋਂ ਕੱਪੜਾ ਚੈੱਕ ਕਰੋ ਜੀ, ਲਓ ਜੀ ਫਰ ਵਾਲਾ।
ਆਹ ਦੇਖੋ, ਫਰ ਵਾਲਾ ਕੱਪੜਾ ਬਈ, ਇਹ ਠੰਡ ਨਹੀਂ ਲੱਗਦੀ ਹੈਗੀ।
ਇਹ ਸਿੰਗਲ ਕੱਪੜਾ, ਡਬਲ ਨਹੀਂ ਹੈਗਾ ਜੀ।
ਸਰਪੰਚ
ਆਹ ਬਈ ਕਿੰਨੇ ਕਿੰਨੇ ਦੇ ਨੇ ਅੰਡਰ ਸ਼ਰਟ ਕੱਪੜੇ?
ਇਹ 150 150 ਜੀ, 100-100 ਰੁਪਏ ਪੀਸ।
ਅੱਛਾ,
ਸਰਪੰਚ ਆ ਲੇਡੀਜ਼ ਕੋਟੀ, ਲੇਡੀਜ਼
ਇਹ ਬਈ ਕੀ ਰੇਟ ਆ?
ਕਿਹੜੀ ਹੈ ਜੀ ਇਹ? 600 ਰੁਪਏ ਵਾਲੀ ਜੀ।
600 ਰੁਪਏ ਦੀ ਕੋਟੀ ਲਈ।
ਇਹ ਰੈਂਬੋ ਦੇ ਧਾਗੇ 'ਚ ਆ ਜੀ, ਇਹਦੀ ਸ਼ਾਈਨ ਇੰਨੀ ਰਹੂਗੀ ਜੀ, ਕੋਈ ਦੂਸਰੀ ਨਹੀਂ ਹੈ।
ਅੱਛਾ ਜੀ, ਜਿਵੇਂ ਆਹ ਕੀ ਚੀਜ਼ਾਂ ਆਈਆਂ ਬਈ?
ਇਹ ਬੱਚੇ ਦੇ ਟਰੈਕ ਸੂਟ ਮਿਲ ਜਾਣਗੇ, ਪੈਂਟ ਸ਼ਰਟ ਮਿਲ ਜਾਊ।
ਅੱਛਾ, ਟਰੈਕ ਸੂਟ ਪੂਰੇ ਹੀ। ਟਰੈਕ ਸੂਟ ਕਿੰਨੇ ਕੁ ਰੁਪਏ ਦਾ ਹੋਊ ਬਈ ਇਹ?
ਟਰੈਕ ਸੂਟ ਆਪਣੇ ਕੋਲ 400 ਤੋਂ ਸਟਾਰਟ ਹੋ ਜਾਂਦਾ ਜੀ।
ਬਸ 400 ਤੋਂ। ਆਹ ਫਰ ਲੱਗੀ ਹੋਊ ਵਿੱਚ।
ਹਾਂ ਜੀ ਹਾਂ, ਹਾਂ ਜੀ ਹਾਂ, ਇਹ ਸਾਈਜ਼ ਦੇ ਅਕੋਰਡਿੰਗ ਰੇਟ ਹੁੰਦਾ ਜੀ, ਜਿਹੜਾ ਛੋਟੇ ਦਾ ਉਹਦਾ ਘੱਟ ਆ, ਵੱਡੇ ਦਾ ਵੱਧ ਆ ਜੀ।
ਹਾਂਜੀ,
100 ਲੇਡੀਜ਼ 100 ਸਰਪੰਚ, ਪੋਲਾ ਪੋਲਾ ਪਿਆ ਘਾ ਵਰਗਾ।
ਦੇਖੋ
250 ਰੁਪਏ ਚ ਜੀ,
ਲੈ
ਸਿਰਫ 250 ਰੁਪਏ ਦਾ।
250 ਰੁਪਏ, ਨਾ 350 ਨਾ 400, ਸਿਰਫ 250 ਰੁਪਏ।
ਆ ਜਾਓ, ਪਿੰਡ ਦੇ ਵਿੱਚ ਆ ਬਈ, ਕੋਈ ਬਾਈ ਉਹਨਾਂ ਨੂੰ ਕਿਰਾਇਆ ਨਹੀਂ ਪੈਂਦਾ, ਕੋਈ ਟੈਕਸ ਨਹੀਂ ਪੈਂਦਾ।
ਆਹ ਦੇਖੋ ਜੀ, ਹਰ ਚੀਜ਼ ਤੇ ਰੇਟ ਲੱਗਿਆ ਜੀ।
ਜਿਵੇਂ ਆਹ ਟਰੈਕ ਸੂਟ ਬਈ।
ਇਹ ਤਕਰੀਬਨ ਜੀ 800 ਤੋਂ ਸਟਾਰਟ ਹੋ ਜਾਂਦਾ ਇਹ ਕੱਪੜੇ 'ਚ, ਉੱਦਾਂ ਆਪਣੇ ਕੋਲ 600 ਤੋਂ ਸਟਾਰਟ ਹੋ ਜਾਂਦਾ ਟਰੈਕ ਸੂਟ ਜੀ।
ਅੱਛਾ ਅੱਛਾ, ਇਹਦਾ ਕੱਪੜਾ ਬਹੁਤ ਹੈਵੀ ਆ ਬਈ, ਠੰਡ ਨਹੀਂ ਲੱਗਣ ਦੇਣੀ।
ਹਾਂ ਜੀ ਹਾਂ ਸਰ, ਲਓ ਜੀ,
ਆ ਦੇਖੋ, ਇਸ ਤਰ੍ਹਾਂ ਦੇ ਕੱਪੜੇ ਬਈ ਤੁਹਾਨੂੰ ਇੱਥੋਂ ਮਿਲਣਗੇ। ਆਹ ਵੀ ਟਰੈਕ ਸੂਟ ਆ ਗਿਆ। ਇਹ ਬਾਅਦ ਜੀਨ ਦੀਆਂ ਪੈਂਟਾਂ ਆ ਗਈਆਂ ਫਰੈਸ਼ ਤੇ ਨਵੀਆਂ। ਪੈਂਟ ਕਿੰਨੇ ਰੁਪਏ ਤੋਂ ਸਟਾਰਟ ਹੋਈ ਨੇ ਜੀਨ ਦੀ ਬਈ?
ਪ੍ਰਿੰਟ ਆਪਣੇ ਕੋਲ ਨਵੇਂ 'ਚ 400 ਤੋਂ ਸਟਾਰਟ ਹੋ ਜਾਂਦੀ ਹੈ ਜੀ।
400 ਰੁਪਏ ਜੀਨ ਦੀ ਪੈਂਟ, ਲੱਕ ਸਾਈਜ਼ ਜਿਹੜਾ ਮਰਜ਼ੀ ਲੈ ਲਈਏ।
ਹਾਂ ਜੀ ਹਾਂ, ਜਿਹੜਾ ਮਰਜ਼ੀ ਲੈ ਲਓ ਜੀ।
ਆਹ ਦੇਖ ਲਓ ਜੀ, ਅੱਗੇ ਹੋਰ ਦਿਖਾਉਣ ਤੁਹਾਨੂੰ।
ਸਰਪੰਚ ਆਨੇ ਬਾਪੂ ਦੀ ਟੌਰ ਦੇਖ ਦੇਖ ਦੇਖ, ਏ ਦੇਖ ਚੈੱਕ ਕਰ, ਕਿਉਂ ਬਣ ਗਏ ਨੇ ਜਾਨੀ ਮੈਂਟਰ।
ਹਾਂ, ਬਣਾਦੀ ਗੱਲ ਬਿਲਕੁਲ। ਆ ਜਾਓ, ਆ ਜਾਓ ਹੋਰ ਅੱਗੇ।
ਆ ਜਾਓ ਉੱਧਰ ਦਿਖਾ ਦੇਣੇ ਜੀ ਬਾਹਰ। ਆ ਬੂਲ ਦੀ ਸ਼ਰਟ ਆ ਜੀ 400-400 ਚ।
ਅੱਛਾ, ਹਾਂ ਬਈ, 400 ਰੁਪਏ ਨੂੰ ਬਈ ਆਹ ਸ਼ਰਟਾਂ।
ਹਾਂਜੀ ਹਾਂ, ਇਹ ਆਪਣੇ ਕੋਲੇ ਜੀ 300 ਚ ਵੀ ਮਿਲ ਜਾਂਦੀ ਹੈ ਜੀ।
ਅੱਛਾ ਜੀ, ਆ
ਦੋ ਤਰ੍ਹਾਂ ਦੀ ਕੁਆਲਿਟੀ ਹੈ ਜੀ ਇਹਦੇ ਚ।
ਆ ਸਰਪੰਚ ਦੇਖੀ, ਸੈੱਟ ਦੇਖੀ ਪੂਰਾ ਗਲ ਵਾਲਾ ਨਾਲੇ ਦੂਜਾ ਗਾ।
ਠੰਡ ਨਹੀਂ ਲੱਗਣ ਦਾ ਫਿਰ ਜੀ।
ਹਾਂ।
ਆ ਜਾ ਅੱਗੇ।
ਹਾਂਜੀ,
ਆ ਬਾਈ ਉਰੀ ਹਲਦੀ ਵੀ ਰੱਖੀ ਬੈਠੇ ਨੇ, ਹਲਦੀ ਵੀ ਘਰ ਦੀ ਬਣਾਉਣੇ ਬਾਈ, ਘਰ ਦਾ ਗੁੜ, ਘਰ ਦੀ ਹਲਦੀ।
ਹਲਦੀ ਘਰ ਦੀ ਹੈ ਜੀ ਆਪਣਾ ਕੋ। ਹਾਂਜੀ ਹਾਂ, ਇਹ 4-400 ਚ ਹੈ ਜੀ, ਬਿਲਕੁਲ ਨਵੀਆਂ ਪੈਂਟਾਂ ਨੇ ਜੀ।
ਆਹ ਪੈਂਟ ਕਿੰਨੇ ਦੀ ਹੈ ਬਾਈ? ਅੱਛਾ ਜੀ, ਲੱਕ ਸਾਈਜ਼ ਜਿਹੜੇ ਮਰਜ਼ੀ ਲੈ ਲਓ ਜੀ।
ਹਾਂਜੀ ਹਾਂ, ਲੱਕ ਸਾਈਜ਼ ਜਿੰਨਾ ਮਰਜ਼ੀ ਜੀ, ਛੋਟੇ ਤੋਂ ਛੋਟਾ, ਬੜੇ ਤੋਂ ਬੜਾ।
ਐਂ ਰੌਣਕਾਂ ਲੱਗੇ ਰਹਿੰਦੇ ਨੇ ਸਾਰਾ ਦਿਨ ਇੱਥੇ। ਕੱਪੜਾ ਕੁਆਲਿਟੀ ਤੁਸੀਂ ਦੇਖ ਕੇ ਲੈ ਸਕਦੇ ਹੋ, ਕੱਲਾ ਕੱਲਾ ਪੀਸ ਛਾਂਟ ਕੇ ਲੈ ਸਕਦੇ ਹੋ। ਹੁਣ ਇੱਧਰ ਆ ਜਾਓ। ਹੋਰ ਬਾਈ ਕੀ ਹਾਲ ਹੈ ਜੀ? ਵਧੀਆ ਵਧੀਆ ਬਾਈ। ਜਿਵੇਂ ਆਹ ਸ਼ਰਟਾਂ ਬਾਈ 200-200 ਰੁਪਏ ਦੀਆਂ।
ਹਾਂਜੀ ਹਾਂ, ਇੱਕ ਇੱਧਰ ਫਰੈਸ਼ ਚ ਆ ਗਈ ਜੀ, ਇੱਕ ਸਪੋਰਟ ਵਾਲੀ ਹੈਗੀ ਆ, ਫਰੈਸ਼ ਚ ਆ ਗਈ ਜੀ 250 ਰੁਪਏ ਚ।
ਹਾਂ, ਫਰੈਸ਼ 250 ਦੀ ਸ਼ਰਟ।
ਹਾਂ, ਜਿਹੜੀ ਆ ਤੁਹਾਨੂੰ ਕਿਹਾ ਸੀ ਨਾ ਬੂਲ ਦੀ, ਆ 300 ਰੁਪਏ ਚ, ਇਹ ਵੀ ਫਰੈਸ਼ ਹੈ ਜੀ।
ਅੱਛਾ ਅੱਛਾ ਬਾਈ, ਆਹ ਪੂਰਾ ਟਰੈਕ ਸੂਟ 600 ਦਾ।
ਆ 600 ਰੁਪਏ ਚ ਟਰੈਕ ਸੂਟ ਆ ਜੀ, ਪੂਰਾ ਟਰੈਕ ਸੂਟ 600 ਰੁਪਏ ਚ ਜੀ।
ਆਹ ਵਿੱਚੋਂ ਕੱਪੜਾ ਦੇਖੋ, ਚੈੱਕ ਕਰੋ ਬਾਈ, ਠੰਡ ਨਹੀਂ ਲੱਗਣੀ। ਇਹ ਆਪ ਤਿਆਰ ਕਰੇ ਹੋਏ ਨੇ ਬਾਈ?
ਹਾਂ, ਇੱਕ ਇਹ ਚ 10 ਵੈਰਾਈਟੀਆਂ ਨੇ ਜੀ, ਅੱਡੋ ਅੱਡੀ ਤਰ੍ਹਾਂ ਦਾ ਕੋਟ ਆ, ਸਾਰੇ 600 ਰੁਪਏ ਚ, ਕੋਈ ਮਰਜ਼ੀ ਚੱਕੋ ਜੀ।
ਅੱਛਾ ਜੀ, ਆਨਲਾਈਨ ਤਾਂ ਨਹੀਂ ਭੇਜਦੇ ਬਾਈ ਕੱਪੜਾ?
ਆਨਲਾਈਨ ਭੇਜ ਦਿੰਦੇ ਆ ਜੀ।
ਭੇਜ ਦਿੰਦੇ ਹੋਗੇ।
ਹਾਂਜੀ ਹਾਂ,
ਜੇ ਬਾਈ ਕਿਸੇ ਨੇ ਹੋਰ ਵੀ ਆਨਲਾਈਨ ਚੈੱਕ ਕਰਨਾ, ਬਾਈ ਉਹਨਾਂ ਦੇ ਪੇਜ ਦਾ ਸਕਰੀਨਸ਼ਾਟ ਪਾਇਆ ਹੈਗਾ ਸੰਧੂ ਸੇਲ, ਇਹਨੂੰ ਪੇਜ ਨੂੰ ਕਰ ਲਓ ਫੋਲੋ, ਹਰ ਰੋਜ਼ ਨਵੀਂ ਨਵੀਂ ਅਪਡੇਟ ਦਿੰਦੇ ਰਹਿੰਦੇ ਆ।
ਇੱਕ ਲੋਅਰ ਆ ਜੀ, 350 ਚ ਆਪਦੀ ਤਿਆਰ ਕਰਵਾਈ ਆ।
ਇਹ ਕਿੰਨੇ ਦਾ ਬਾਈ?
ਇਹ ਜਿਵੇਂ ਕੋਈ ਵਾਲਾ ਕਹਿੰਦਾ ਜੀ ਬਾਹਰੋਂ ਭੂਆ ਨੇ ਭੇਜਿਆ 5000 ਦਾ, 8000 ਦਾ, ਨਾ ਇਹ 5000 ਦਾ, ਨਾ 3000 ਦਾ, ਨਾ 2000 ਦਾ, ਸਿਰਫ 1100 ਚ ਦੇ ਦਿਆਂਗੇ ਜੀ।
ਹਾਂ, ਕਿੰਨੇ ਦਾ? ਚੱਕੋ ਕੋਟ ਚੈੱਕ ਕਰੋ ਜੀ।
ਚੈੱਕ ਕਰੋ,
ਸਰਪੰਚ, ਆਹ ਤੇ ਨਿੱਕੇ ਨਿੱਕੇ ਸਰਾਣੇ ਜੇ ਪਤਾ ਨਹੀਂ ਕੀ ਨੇ।
ਇਹ ਇੰਪੋਰਟਡ ਕੋਟ ਆ ਜੀ, ਚਾਈਨਾ ਤੋਂ ਆਉਂਦਾ ਜੀ, ਚਾਈਨੀਜ਼ ਆ ਜੀ।
ਅੱਛਾ ਜੀ, ਖੋਲ ਕੇ ਦਿਖਾਓ ਜੀ, ਫੇਰ ਮੰਨਾਂਗੇ।
ਦੇਖੋ ਜੀ ਦੇਖੋ, ਇਹ ਨਾਰਥ ਫੇਸ ਦਾ ਕੋਟ ਆ ਜੀ।
ਇਹ ਬਾਈ ਖੋਲੂਗਾ ਸਰਪੰਚ।
ਇਹ ਫਿਰ ਮਹਿੰਗਾ ਹੋਊ ਬਾਈ, ਬੜੀ ਪੈਕਿੰਗ ਤਕੜੀ ਆ।
ਨਹੀਂ ਮਹਿੰਗਾ ਨਹੀਂ ਜੀ, ਮਹਿੰਗਾ ਨਹੀਂ, ਆਪਣੇ ਕੋਲ ਮਹਿੰਗਾ ਨਹੀਂ ਹੈਗਾ ਜੀ।
ਇਹਦਾ ਢੋਲਕੀ ਜੀ ਬਣਾ ਰੱਖਿਆ। ਦੇਖੋ ਜੀ, ਬਹੁਤ ਸੋਹਣਾ ਕੋਟ ਇਹ ਵੀ। ਕਿੰਨੇ ਦਾ?
ਇਹ 900 ਰੁਪਏ ਦਾ ਜੀ।
900 ਰੁਪਏ ਦਾ। ਹੁਣ ਆ ਗਈ ਲੋਅਰ। ਆਹ ਲੋਅਰਾਂ ਆਪ ਤਿਆਰ ਕੀਤੇ ਨੇ, ਬਾਜ਼ਾਰ ਚੋਂ ਤੁਸੀਂ ਲਓਗੇ 800-900 ਦੀ ਪੈਂਦੀ ਆ। ਬਾਈ ਆਪਾਂ ਕਿੰਨੇ ਦਿੰਦੇ ਹੈਗੇ?
350, ਐਮ ਤੋਂ ਲੈ ਕੇ 5XL ਤੱਕ ਸਾਈਜ਼ ਹੋਊਗਾ, ਸਾਈਜ਼ ਵੀ ਓਰੀਜਨਲ ਹੋਊਗਾ।
ਹੁਣ ਲੋਕੇਸ਼ਨ ਦੱਸ ਦਿਓ ਕਿੱਥੇ ਜੇ ਬਈ ਆਪਣੀ,
ਮਲੇਰਕੋਟਲਾ ਰਾਏਕੋਟ ਰੋਡ, ਨੇੜੇ ਪਿੰਡ ਖੁਰਦ ਜੀ।
ਤੇ ਵੀਡੀਓ ਸ਼ੇਅਰ ਕਰ ਦਿਓ, ਸਕਰੀਨ ਤੇ ਨੰਬਰ ਚੱਲ ਰਿਹਾ, ਕਿਸੇ ਨੇ ਹੋਰ ਜਾਣਕਾਰੀ ਲੈਣੀ ਆ ਫੋਨ ਕਰਕੇ ਲੈ ਸਕਦੇ ਹੋ।
ਅੱਜ ਨਿਬੜੇ ਨਹੀਂ ਹੋਇਆ ਕੰਮ, ਅੰਦਰ ਨੂੰ ਚੱਲ, ਦੂਜੇ ਗੋਦਾਮ 'ਚ ਚੱਲ, ਦੂਜੇ 'ਚ।
ਅੱਛਾ, ਇੱਥੇ ਚੱਪਲਾਂ ਬੂਟ ਆ ਗਏ।
ਹਾਂ, ਇੱਧਰ ਬੂਟ ਮਿਲਦੇ ਨੇ, ਲੇਡੀਜ਼ ਬੂਟ ਸਰਪੰਚ।
ਆਹ ਦੇਖੋ ਜੀ ਬੂਟ 500-500 ਚ ਲੱਗੇ ਨੇ ਸਾਰੇ,
ਆਹ ਦੇਖੋ ਜੀ। ਅੱਛਾ, ਬੱਚਿਆਂ ਵਾਲੇ ਮਿਲ ਜਾਂਦੇ ਨੇ ਬੂਟ, ਲੇਡੀਜ਼ ਵੀ।
ਬੱਚੇ ਵਾਲੇ ਵੀ ਮਿਲ ਜਾਣਗੇ।
ਬੈਲੀ ਚ ਕਰ ਬੈਲੀ।
ਇਹ ਕਿੰਨੇ ਕੁ ਦੀ ਆ ਬਾਈ?
600 ਰੁਪਏ ਦੀ ਜੀ।
ਲੈਦਰ ਦੀ ਪਿਓਰ।
ਹਾਂ ਜੀ ਹਾਂ, ਪਿਓਰ ਲੈਦਰ ਹੋਊ ਜੀ 100%।
ਬਸ ਠੀਕ ਹੈ ਜੀ, ਕਰ ਦਿਓ ਵੀਡੀਓ ਸ਼ੇਅਰ, ਧੰਨਵਾਦ ਜੀ।
ਆ।